ਹਰਿਆਣਾ ਸਰਕਾਰ ਕਹਿੰਦੇ ਡਿੱਗ ਸਕਦੀ ਆ। ਹਰਿਆਣਾ ਸਰਕਾਰ ਨੂੰ ਕੁਝ ਵਿਧਾਇਕਾਂ ਦਾ ਸਮਰਥਕ ਸੀਗਾ ਜਿਹੜੇ ਆਜ਼ਾਦ ਸੀਗੇ, ਤਿੰਨ ਨੇ ਵਾਪਸ ਲੈ ਲਿਆ ਆਪਣਾ ਸਮਰਥਨ ਤੇ ਇਹ ਐਲਾਨ ਕਰ ਦਿੱਤਾ ਹੈ ਕਿ ਉਹ ਹੁਣ ਕਾਂਗਰਸ ਦੇ ਹੱਕ ਦੇ ਵਿੱਚ ਭੁਗਤਣਗੇ।
ਛੇ ਆਜ਼ਾਦ ਵਿਧਾਇਕ ਨੇ ਜੀ ਹਰਿਆਣੇ ਦੇ, ਛੇਆਂ ਵਿੱਚੋਂ ਤਿੰਨ ਵਿਧਾਇਕ ਆਪਣਾ ਸਮਰਥਨ ਵਾਪਸ ਲੈ ਕੇ ਬੀਜੇਪੀ ਤੋਂ, ਉਹਨਾਂ ਦੇ ਉੱਪਰ ਕਈ ਕਹਿਰ ਭਰੇ ਦੋਸ਼ ਲਗਾ ਕੇ ਤਿੰਨ ਹੀ ਵਿਧਾਇਕ ਜਿਹੜੇ ਹੈਗੇ ਆ ਉਹ ਕਾਂਗਰਸ ਵਿੱਚ ਸ਼ਾਮਲ ਹੋ ਗਏ।
ਹੂੰ ਹੂੰ
ਹੁਣ ਇਹਨਾਂ ਕੋਲੇ ਸਾਰੇ ਮਿਲਾ ਕੇ ਭਾਜਪਾ ਕੋਲੇ ਚਾਲੀ ਨੇ ਤੇ ਇਹਦਾ ਮਤਲਬ ਭਾਜਪਾ ਦੀ ਹਰਿਆਣੇ ਵਿੱਚ ਸਰਕਾਰ ਗਿਰ ਰਹੀ ਆ, ਤੈਅ ਹੈ।
ਹਰਿਆਣਾ ਸਰਕਾਰ ਕਹਿੰਦੇ ਡਿੱਗ ਸਕਦੀ ਆ। ਹਰਿਆਣਾ ਸਰਕਾਰ ਨੂੰ ਕੁਝ ਵਿਧਾਇਕਾਂ ਦਾ ਸਮਰਥਕ ਸੀਗਾ ਜਿਹੜੇ ਆਜ਼ਾਦ ਸੀਗੇ, ਤਿੰਨ ਨੇ ਵਾਪਸ ਲੈ ਲਿਆ ਆਪਣਾ ਸਮਰਥਨ ਤੇ ਇਹ ਐਲਾਨ ਕਰ ਦਿੱਤਾ ਹੈ ਕਿ ਉਹ ਹੁਣ ਕਾਂਗਰਸ ਦੇ ਹੱਕ ਦੇ ਵਿੱਚ ਭੁਗਤਣਗੇ। ਤਾਂ ਕੁੱਲ ਮਿਲਾ ਕੇ ਹਰਿਆਣਾ ਦੇ ਵਿੱਚ ਵੱਡੇ ਫੇਰਬਦਲ ਹੁੰਦੇ ਨਜ਼ਰ ਆ ਰਹੇ ਨੇ। ਪਹਿਲਾਂ ਜੇਜੇਪੀ ਬੀਜੇਪੀ ਗੱਠਜੋੜ ਟੁੱਟਿਆ ਤਾਂ ਸਰਕਾਰ ਦੁਬਾਰਾ ਫੇਰ ਨਵੇਂ ਸਿਰੇ ਤੋਂ ਬਣੀ ਤੇ ਹੁਣ ਇੱਕ ਵਾਰ ਫੇਰ ਸਰਕਾਰ, ਸਮਾਂ ਚਾਹੇ ਥੋੜਾ ਹੀ ਰਹਿੰਦਾ ਹੈ ਪਰ ਫਿਰ ਵੀ ਚਿੰਤਾ ਦੇ ਵਿੱਚ ਹੈ।
ਬੜੀ ਵੱਡੀ ਗੱਲ ਹੈ ਜੀ ਇਹ। ਅਸਲ 'ਚ ਤਿੰਨ ਵਿਧਾਇਕ ਆਜ਼ਾਦ ਵਿਧਾਇਕ, ਛੇ ਆਜ਼ਾਦ ਵਿਧਾਇਕ ਨੇ ਜੀ ਹਰਿਆਣੇ ਦੇ, ਛੇਆਂ ਵਿੱਚੋਂ ਤਿੰਨ ਵਿਧਾਇਕ ਆਪਣਾ ਸਮਰਥਨ ਵਾਪਸ ਲੈ ਕੇ ਬੀਜੇਪੀ ਤੋਂ, ਉਹਨਾਂ ਦੇ ਉੱਪਰ ਕਈ ਕਹਿਰ ਭਰੇ ਦੋਸ਼ ਲਗਾ ਕੇ ਤਿੰਨ ਹੀ ਵਿਧਾਇਕ ਜਿਹੜੇ ਹੈਗੇ ਆ ਉਹ ਕਾਂਗਰਸ ਵਿੱਚ ਸ਼ਾਮਲ ਹੋ ਗਏ ਆ।
ਹੂੰ ਹੂੰ ਹੂੰ
ਉਹਨਾਂ ਨੇ ਸਮਰਥਨ ਕਾਂਗਰਸ ਨੂੰ ਦਿੱਤਾ। ਹੁਣ ਜੇਕਰ ਜੇਜੇਪੀ ਵਾਲੇ ਵਿਧਾਇਕ ਵੀ ਜੇਜੇਪੀ ਨਾਲ ਰਲ ਗਏ, ਫਰਜ਼ ਕਰ ਲਓ ਪੰਜ ਨੇ ਜੀ, ਦਸਾਂ ਚੋਂ ਜਜਪਾ ਵਾਲੇ ਵਿਧਾਇਕ ਪੰਜ ਬੀਜੇਪੀ ਨਾਲ ਨੇ, ਉਹਨਾਂ ਦਾ ਮਨ ਫੇਰ ਮੁੜ ਕੇ ਆਪਣੇ ਦੁਸ਼ਯੰਤ ਚੌਟਾਲਾ ਵੱਲ ਚਲਿਆ ਗਿਆ ਤੇ ਪੰਜ ਉਹ ਵੀ ਚਲੇ ਗਏ ਉੱਥੇ, ਤਾਂ ਵੱਡੀ ਪ੍ਰੋਬਲਮ ਆ ਜਾਣੀ ਆ।
ਹੂੰ ਹੂੰ
ਹੁਣ ਕੀ ਆ, ਹੁਣ ਭਾਰਤ ਕੁੱਲ ਮੈਂਬਰਾਂ ਦੀ ਗਿਣਤੀ ਨੱਬੇ ਆ ਉੱਥੇ, ਨੱਬਿਆਂ ਵਿੱਚੋਂ ਜੀ ਮਨੋਹਰ ਲਾਲ ਖੱਟੜ ਦਾ ਰਿਜ਼ਾਈਨ ਹੋ ਗਿਆ, ਇੱਕ ਬੰਦਾ ਹੋਰ ਨਹੀਂ ਹੈਗਾ ਜੀ, ਦੋ ਚਲੇ ਗਏ ਵਿੱਚੋਂ, ਅਠਾਸੀ ਰਹਿ ਗਏ।
ਹੂੰ ਹੂੰ ਹੂੰ
ਅਠਾਸੀਆਂ ਵਿੱਚੋਂ ਭਾਜਪਾ ਦੇ ਕੋਲੇ ਇਸ ਟਾਈਮ ਚਾਲੀ ਰਹਿ ਗਏ ਆ ਜੀ ਐਮਐਲਏ। ਤੇ ਲੋੜ ਕਿੰਨਿਆਂ ਦੀ ਹੈ ਜੀ? ਨੱਬੇ ਚੋਂ ਛਿਆਲੀ ਦੀ ਜਾਂ ਅਠਾਸੀ ਚੋਂ ਪੰਤਾਲੀ ਦੀ।
ਹੂੰ
ਜੇ ਅਠਾਸੀ ਦੀ ਆਪਾਂ ਗਿਣਤੀ ਕਰਦੇ ਤਾਂ ਪੰਤਾਲੀ ਦੀ ਲੋੜ ਹੈ, ਜੇ ਆਪਾਂ ਨੱਬੇ ਦੀ ਗਿਣਤੀ ਕਰਦੇ ਹਾਂ ਤਾਂ ਛਿਆਲੀ ਦੀ ਲੋੜ ਹੈ।
ਹੂੰ
ਠੀਕ ਹੈ ਨਾ ਜੀ? ਆਪਾਂ ਅਠਾਸੀ ਦੀ ਗਿਣਤੀ ਕਰ ਲੈਂਦੇ ਹਾਂ। ਅਠਾਸੀ ਤਹਿਤ ਭਾਜਪਾ ਨੂੰ ਹੁਣ ਪੰਤਾਲੀ ਬੰਦੇ ਚਾਹੀਦੇ, ਪੰਤਾਲੀ ਐਮਐਲਏ ਚਾਹੀਦੇ ਆ ਜੀ। ਰਹਿ ਕਿੰਨੇ ਗਏ? ਚਾਲੀ। ਉਹਦੇ ਵਿੱਚੋਂ ਕਾਂਗਰਸ ਦੇ ਕਿੰਨੇ ਰਹਿ ਗਏ ਜੀ? ਤੀਹ। ਕਾਂਗਰਸ ਦੇ ਤੀਹ ਨੇ, ਤੀਹ ਦੇ ਵਿੱਚੋਂ ਦੋ ਉਹਦੇ ਹੋਰ ਹੋ ਗਏ, ਬੱਤੀ ਹੋ ਗਏ ਜੀ। ਜਜਪਾ ਦੇ ਦਸ ਨੇ, ਦਸਾਂ ਚੋਂ ਪੰਜ ਉਧਰ ਨੇ ਜੀ, ਜੇ ਪਿੱਛੇ ਜੇ ਦਸ ਜਜਪਾ ਕੋਲ ਹੈਗੇ ਨੇ। ਆਜ਼ਾਦ ਛੇ ਨੇ ਜੀ ਤੇ ਹੋਲਪਾ ਤੇ ਇਨੈਲੋ ਇੱਕ ਇੱਕ ਹੈ ਜੀ। ਹੁਣ ਇਹਨਾਂ ਕੋਲੇ ਸਾਰੇ ਮਿਲਾ ਕੇ ਭਾਜਪਾ ਕੋਲੇ ਚਾਲੀ ਨੇ ਤੇ ਇਹਦਾ ਮਤਲਬ ਭਾਜਪਾ ਦੀ ਹਰਿਆਣੇ ਵਿੱਚ ਸਰਕਾਰ ਗਿਰ ਰਹੀ ਆ, ਤੈਅ ਹੈ, ਭਾਜਪਾ ਦੀ ਹਰਿਆਣੇ ਵਿੱਚ ਸਰਕਾਰ ਗਿਰ ਰਹੀ ਆ, ਤੈਅ ਆ ਇਹ। ਕਦੋਂ ਰਾਜਪਾਲ ਰਾਜਪਾਲ ਕੋਲ ਪਹੁੰਚ ਚੁੱਕਿਆ ਉਹਦਾ ਉਹਨਾਂ ਦਾ ਐਲਾਨ, ਉਹਨੇ ਪੱਤਰ ਪਹੁੰਚ ਚੁੱਕੇ ਨੇ ਰਾਜਪਾਲ ਦੇ ਰਾਜਪਾਲ ਕੋਲੇ ਤਿੰਨਾਂ ਦੇ। ਹੁਣ ਹਾਲਾਤ ਕੀ ਨੇ? ਹਾਲਾਤ ਇਹ ਨੇ ਕਿ ਜੇਕਰ ਰਾਜਪਾਲ ਚਾਹੇ ਤਾਂ ਕੱਲ ਨੂੰ ਹੀ ਕਹਿ ਸਕਦਾ ਕਿ ਆਪਣਾ ਬਹੁਮਤ ਸਾਬਤ ਕਰੋ, ਭਾਜਪਾ ਨੂੰ ਕਹਿ ਸਕਦਾ। ਰਾਜਪਾਲ ਜੇਕਰ ਦੂਜੀ ਪਾਰਟੀ ਦਾ ਹੁੰਦਾ, ਕਿਉਂਕਿ ਉਹ ਭਾਜਪਾ ਦਾ ਰਾਜਪਾਲ ਆ, ਇਸ ਕਰਕੇ ਭਾਜਪਾ ਸਰਕਾਰ ਨੂੰ ਅਜੇ ਨਹੀਂ ਕਹੇਗਾ ਉਹ। ਬੜਾ ਵੱਡੀ ਗੱਲ ਆ ਇਹ। ਹੁਣ ਹੁਣ ਹੋਰ ਵੀ ਜਾ ਸਕਦੇ ਆ। ਪਹਿਲੀ ਆ ਹਰਿਆਣਾ ਸਰਕਾਰ ਜਿਸ ਸਰਕਾਰ ਨੂੰ ਸਮੇਂ ਤੋਂ ਪਹਿਲਾਂ ਡਿੱਗਣ ਦਾ ਮਾਮਲਾ ਸਾਹਮਣੇ ਆ ਗਿਆ, ਪਹਿਲੀ ਸਰਕਾਰ ਆ ਹਰਿਆਣੇ ਦੀ ਜੀ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।